ਹਾਂ ਜੀ, ਜਰਨੈਲ ਸਿੰਘ।
ਕਿਹੜਾ ਪਿੰਡ ਹੈ ਜੀ?
ਪਿੰਡ ਬੁਰਜ ਪੌਤ ਜੀ।
ਅਹ ਜਿਹੜਾ ਭਾਰੀ ਮੀਂਹ ਆਇਆ ਹੈ, ਉਹਦੇ ਨਾਲ ਕੀ ਨੁਕਸਾਨ ਹੋਇਆ ਜੀ?
ਸਾਡੇ ਭਾਰੀ ਮੀਂਹ ਆਉਣ ਨਾਲ ਜੀ ਇੱਕ ਤੇ ਮੱਕੀ ਡੁੱਬ ਗਈ, ਪਾਣੀ ਵਿੱਚ ਆ ਗਈ ਏ, ਮੱਕੀ ਗਿਰ ਗਈ, ਬਹੁਤ ਗਈ ਏ। ਮੱਕੀ ਸੀ ਪੰਜ ਕਿੱਲੇ, ਪੰਜ ਕਿੱਲੇ ਮੱਕੀ ਦਾ ਨੁਕਸਾਨ ਬਹੁਤ ਹੋ ਗਿਆ ਜ਼ਿਆਦਾ।
ਇਹ ਮੀਂਹ ਨਾਲ ਹੋਇਆ ਕਿ ਜਿਹੜੀ ਗੜੇਮਾਰੀ ਹੋਈ ਉਹਦੇ ਨਾਲ ਹੋਇਆ ਜੀ?
ਕੁਛ ਮੀਂਹ ਨਾਲ ਹੋ ਗਿਆ, ਕੁਛ ਜਿਹੜੀ ਗੜੇਮਾਰੀ ਹਨੇਰੀ ਆਈ ਏ ਉਹਨੇ ਵਿਛਾਤੀ ਮੱਕੀ।
ਤੂਫਾਨ ਆਇਆ।
ਤੂਫਾਨ ਆਇਆ ਹੈ, ਬਹੁਤ ਜ਼ਿਆਦਾ ਤੂਫਾਨ ਆਇਆ ਹੈ, ਡੰਗਰਾਂ ਦੇ ਗੜਿਆਂ ਨੇ ਲੱਕਾਂ ਭੰਨਤੀਆਂ ਨੇ, ਜ਼ਿਆਦਾ ਨੁਕਸਾਨ ਆਇਆ।
ਚਾਦਰਾਂ ਚਾਦਰਾਂ ਉੱਡ ਗਈਆਂ ਨੇ ਸ਼ੈੱਡਾਂ ਦੀਆਂ।
ਤੁਹਾਡੇ ਕਿੰਨੇ ਕੁ ਕਿੱਲੇ ਤੁਸੀਂ ਮੱਕੀ ਦੀ ਫਸਲ ਬੀਜੀ ਸੀ?
ਮੱਕੀ ਪੰਜ ਕਿੱਲੇ ਸੀ ਜੀ।
ਜਿਸ ਤਰ੍ਹਾਂ ਦੇਖਣ ਨੂੰ ਆਇਆ ਵੀ ਤੁਹਾਡੇ ਪਪੂਲਰ ਵੀ ਡਿੱਗੇ ਹੋਏ ਨੇ, ਕਿੰਨੇ ਪਪੂਲਰ ਤੁਹਾਡੇ ਲਾਏ ਹੋਏ ਸੀ ਤੇ ਕਿੰਨੇ ਡਿੱਗੇ ਨੇ?
ਪਪੂਲਰ ਮੇਰੇ ਕੋਲ ਤਕਰੀਬਨ ਐਸੀ ਪੰਜ ਕੁ ਕਿੱਲੇ ਦਾ ਗੇੜਾ, ਜਿਹਦੇ ਵਿੱਚੋਂ ਮੰਨ ਲਓ ਤੁਸੀਂ ਡੇਢ ਦੋ ਸੌ ਬੂਟਾ ਗਿਰ ਗਿਆ ਹੋਣਾ।
ਲਗਭਗ ਕਿੰਨੇ ਦਾ ਨੁਕਸਾਨ ਤੁਹਾਡਾ ਹੋ ਚੁੱਕਿਆ?
ਸਾਡਾ ਨੁਕਸਾਨ ਵੇਖ ਲਓ ਜੀ, ਹੁਣ ਤੁਹਾਡੇ ਸਾਹਮਣੇ ਕੀ ਕਹਿ ਸਕਦੇ ਆ,
ਦਸ ਬਾਰਾਂ ਲੱਖ ਦਾ ਨੁਕਸਾਨ।
ਦਸ ਬਾਰਾਂ ਲੱਖ ਦਾ ਨੁਕਸਾਨ ਹੈਗਾ ਹੀ ਹੈ।
ਇਸ ਤੋਂ ਇਲਾਵਾ ਕੋਈ ਸਬਜ਼ੀਆਂ ਸਬਜ਼ੀਆਂ ਜਾਂ ਕੁਝ ਹੋਰ ਵੀ ਖਰਾਬ ਹੋਇਆ?
ਹਾਂ, ਸਬਜ਼ੀ ਮਹਿੰਗਾ ਸਿੰਘ ਦੀ ਵੀ ਜੀ ਚਾਰ ਪੰਜ ਕਿੱਲੇ ਟਿੰਡੇ, ਉਹ ਵੀ ਤੁਹਾਨੂੰ ਵਿਖਾਉਂਦੇ ਆ।
ਮਾਂਹ ਸੀ, ਟਿੰਡੇ ਸੀ ਤੇ ਹੋਰ।
ਮਾਂਹ, ਸਬਜ਼ੀ
ਅਹ ਮੱਕੀ ਦਾ ਮੱਕੀ ਦੇ ਵਿੱਚ ਪਾਣੀ ਵੀ ਖੜ ਗਿਆ ਕਿ ਉਹ ਟੁੱਟ ਗਈ ਹੈ ਜਾਂ ਕੀ ਹੋ ਗਿਆ ਜੀ?
ਪਾਣੀ ਖੜ ਗਿਆ ਜੀ ਮੱਕੀ ਵਿੱਚ, ਥਾਂ ਵੀ ਨੀਵਾਂ ਸੀ, ਪਾਣੀ ਵੀ ਖੜ ਗਿਆ ਬਹੁਤ ਜ਼ਿਆਦਾ,
ਹੁਣ
ਟੁੱਟ ਵੀ ਗਈ।
ਟੁੱਟ ਵੀ ਗਈ ਏ।
ਹੁਣ ਮੰਗ ਕੀ ਕਰਦੇ ਹੋ ਸਰਕਾਰ ਤੇ ਪ੍ਰਸ਼ਾਸਨ ਨੂੰ ਇਹਨੂੰ ਲੈ ਕੇ?
ਮੈਂ ਕੀ ਬੋਲੀ?
ਸਰਕਾਰ ਤੋਂ ਇਹੀ ਮੰਗ ਕਰਨੇ ਆ, ਸਾਡੀ ਕੋਈ ਉਹ ਸਰਕਾਰ ਮਦਦ ਕਰੇ, ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਹੈ। ਤੇ ਇਹ ਹੀ ਸਰਕਾਰ ਤੋਂ ਮੰਗ ਹੈ, ਸਾਡਾ ਕੋਈ ਸਾਡੇ ਵੱਲ ਵੇਖੇ ਤੇ ਸਾਡਾ ਨੁਕਸਾਨ ਘੱਟੋ ਘੱਟ ਘੱਟ ਤੋਂ ਘੱਟ ਵੀ ਪੰਦਰਾਂ ਚੌਦਾਂ ਲੱਖ ਦਾ ਨੁਕਸਾਨ ਹੋ ਗਿਆ।
ਕੋਈ ਸਾਡਾ ਮੋਟਾ ਮਾੜਾ ਮੋਟਾ ਵੀ ਸਾਨੂੰ ਸਹੂਲਤ ਦੇਵੇ।
ਅਹ ਤੁਸੀਂ ਜਿਸ ਤਰ੍ਹਾਂ ਤੁਸੀਂ ਵੀ ਦੱਸਿਆ ਵੀ ਤੁਹਾਡੀ ਵੀ ਫਸਲ ਅਹ ਖਰਾਬ ਹੋਈ, ਤੁਸੀਂ ਕਿਸ ਚੀਜ਼ ਦੀ ਫਸਲ ਲਗਾਈ ਗਈ ਸੀ ਤੁਹਾਡੇ ਵੱਲੋਂ?
ਸਾਡੇ ਕੋਲ ਸਬਜ਼ੀ ਲਾਈ ਸੀ ਜੀ, ਅ, ਟਿੰਡੇ ਲਾਏ ਸੀ ਤੇ ਭਿੰਡੀ ਸੀ, ਕੋਈ ਖੀਰੇ ਲਾਏ ਸੀ, ਬਾਕੀ ਮਾਂਹ ਸੀ ਬੀਜੇ ਹੋਏ, ਮਾਂਹ ਮੂੰਗੀ ਉਹ ਵੀ ਤ- ਤਬਾਹ ਹੋ ਗਈ ਹੈ। ਮੱਕੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਮੱਕੀ ਦਾ। ਸਾਰਾ ਵੀਹ ਕਿੱਲੇ ਮੇਰੀ ਮੱਕੀ ਸੀ, ਉਹ ਮੱਕੀ ਸਾਰੀ ਵਿਛ ਗਈ ਹੈ ਤੇ ਉੱਤੇ ਦੀ ਪਾਣੀ ਖੜਾ ਹੈ, ਬਹੁਤ ਨੁਕਸਾਨ ਹੋਇਆ।
ਇਹ ਭਾਰੀ ਮੀਂਹ ਨਾਲ ਹੋਇਆ ਕਿ ਗੜੇਮਾਰੀ ਜਿਹੜੀ ਹੋਈ ਉਹਨਾਂ ਨਾਲ ਜ਼ਿਆਦਾ ਹੋਇਆ ਜੀ?
ਭਾਰੀ ਮੀਂਹ ਤੇ ਗੜੇਮਾਰੀ ਜਿਹੜੀ ਹਨੇਰੀ ਆਈ ਹੈ, ਬਹੁਤ ਤੇਜ਼ ਤੂਫਾਨ ਆਇਆ, ਉਹਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ।